ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਚੀਬੇ ਆਏ ਸੀ ਜੀ। ਪਹਿਲਾਂ ਵੀ ਅੱਜ ਤੋਂ ਕੋਈ ਚਾਰ ਪੰਜ ਅਪ੍ਰੈਲ ਦੇ ਕਰੀਬ, ਸੱਤ ਅਪ੍ਰੈਲ ਦੇ ਕਰੀਬ ਆਪਾਂ ਇਹ ਘਰੋਂ ਵੀਡੀਓ ਬਣਾਈ ਹੈ ਜੀ। ਤੁਸੀਂ YouTube ਤੇ ਚੈੱਕ ਵੀ ਕਰ ਸਕਦੇ ਆ। ਆਹ ਮੱਝ ਜਿਹੜੀ ਸਾਹਮਣੇ ਹੀ ਦੇਖ ਸਕਦੇ ਆ ਤੁਸੀਂ, ਇਹ ਸਾਹਨ ਤੋਂ ਗੱਭਣ ਹੁੰਦੀ ਸੀ ਜੀ ਮੱਝ। ਬਾਈ ਕਹਿੰਦਾ ਵੀ ਜੇ ਦੋ ਵਾਰੀ ਹੋ ਗਈ ਵੀ ਸਾਹਨ ਤੋਂ ਹੀ ਗੱਭਣ ਹੁੰਦੀ ਹੈ, ਇੱਕ ਵਾਰੀ ਟੀਕੇ ਤੇ ਗੱਭਣ ਹੋਈ ਸੀ। ਤੇ ਆਪਾਂ ਇਹਦੇ ਚੌਦਾਂ ਸੱਤਰ ਦਸ ਸੀਮਨ ਲਾਇਆ ਸੀਗਾ ਜੀ, ਤੇ ਰੱਬ ਦੀ ਕਿਰਪਾ ਨਾਲ ਅੱਜ ਇਹਨੂੰ ਸੈਂਤੀ ਅਠੱਤੀ ਦਿਨ ਹੋ ਗਏ ਆ ਜੀ, ਤੇ ਮੱਝ ਹਫ਼ਤੇ ਬਾਅਦ ਡੋਕਾ ਕਰ ਗਈ ਸੀ। ਦੇਖੋ, ਜਿਹੜਾ ਪਸ਼ੂ ਵੀਹ ਦਿਨਾਂ ਬਾਅਦ ਪ੍ਰੋਪਰ ਹੀਟ ਚ ਆਈ ਜਾਂਦਾ, ਜੋ ਹਫ਼ਤੇ ਬਾਅਦ ਡੋਕਾ ਕਰ ਗਿਆ ਤਾਂ ਉਹ ਗੱਭਣ ਹੁੰਦਾ ਜੀ। ਉਹਦਾ ਸਿਸਟਮ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਪਸ਼ੂ ਵੀਹ ਦਿਨਾਂ ਬਾਅਦ ਹੀਟ ਚ ਆਉਂਦਾ, ਜੇ ਤਾਂ ਉਹ ਹਫ਼ਤੇ ਬਾਅਦ ਡੋਕਾ ਕਰਕੇ ਦੋ ਤਿੰਨ ਦਿਨਾਂ ਬਾਅਦ ਛੱਡ ਗਿਆ ਤਾਂ ਸੌ ਪਰਸੈਂਟ ਪਸ਼ੂ ਗੱਭਣ ਹੈ ਜੀ, ਤੇ ਨਹੀਂ ਤਾਂ ਉਹ ਪਸ਼ੂ ਪੰਦਰਾਂ ਦਿਨਾਂ ਤੇ ਜਾ ਕੇ ਡੋਕਾ ਕਰੂਗਾ ਜੀ, ਤੇ ਪੰਜ ਚਾਰ ਦਿਨ ਡੋਕਾ ਕਰਕੇ ਪਸ਼ੂ ਤਾਰਾ ਕਰਨ ਲੱਗ ਜੂਗਾ। ਮੰਨ ਲਓ ਇਹ ਪਹਿਲਾਂ ਵਾਲੀਆਂ ਜਿਹੜੀਆਂ ਮੰਨ ਲਓ ਪਹਿਲੇ ਬਜ਼ੁਰਗ ਸੀ, ਉਹ ਇਹ ਹਿਸਾਬ ਨਾਲ ਹੀ ਪਸ਼ੂ ਨੂੰ ਦੇਖਦੇ ਹੁੰਦੇ ਸੀ ਵੀ ਪਸ਼ੂ ਗੱਭਣ ਹੈ। ਉਦੋਂ ਪਸ਼ੂ ਚੈੱਕ ਕਰਾਉਣ ਦਾ ਰਿਵਾਜ ਬਹੁਤ ਘੱਟ ਸੀਗਾ ਜੀ। ਚਲੋ ਹੁਣ ਤਾਂ ਥਿਊਰੀਆਂ ਬਹੁਤ ਆ ਗਈਆਂ, ਨਾਰਮਲ ਆਪਾਂ ਕਿੱਟ ਨਾਲ ਵੀ ਚੈੱਕ ਕਰ ਲੈਂਦੇ ਆ, ਸਾਰਾ ਕਰ ਲੈਂਦੇ ਆ, ਪਰ ਹੁਣ ਮੰਨ ਲਓ ਵੀ ਜਿਹੜੀ ਥਿਊਰੀ ਤੁਹਾਨੂੰ ਦੱਸਦਾ ਵੀ ਪੁਰਾਣੀ ਚੱਲਦੀ ਆ ਰਹੀ ਹੈ ਵੀ ਜਿਹੜਾ ਪਸ਼ੂ ਵੀਹ ਦਿਨਾਂ ਬਾਅਦ ਹੀਟ ਚ ਆਉਂਦਾ, ਵੀਹ ਦਿਨਾਂ ਬਾਅਦ ਹੀਟ 'ਚ ਵੀ ਆਉਂਦਾ, ਖਾਸ ਕਰ ਮੱਝਾਂ 'ਚ ਇਹ ਚੀਜ਼ ਹੁੰਦੀ ਹੈ ਵੀ ਭਲਾ ਦੋ ਤਿੰਨ ਮਹੀਨਿਆਂ ਬਾਅਦ ਵੀ ਪਸ਼ੂ ਹੀਟ 'ਚ ਆਉਂਦਾ, ਖਾਸ ਬਹੁਤ ਮੰਨ ਲਓ ਚਾਂਸ ਜ਼ਿਆਦਾ ਹੁੰਦੇ ਵੀ ਜਿਹੜਾ ਪਸ਼ੂ ਹਫ਼ਤੇ ਬਾਅਦ ਡੋਕਾ ਕਰਕੇ ਦੋ ਤਿੰਨ ਦਿਨਾਂ ਬਾਅਦ ਪਸ਼ੂ ਛੱਡ ਗਿਆ ਤਾਂ ਪਸ਼ੂ ਗੱਭਣ ਹੈ। ਬਈ ਤੈਨੂੰ ਲੱਗਦਾ ਵੀ ਗੱਭਣ ਹੋ ਗਈ ਮੱਝ?
ਹਾਂ ਜੀ, ਹੁਣ ਡੋਕਾ ਕਰ ਗਈ ਸੀ ਇਹ। ਆਪਾਂ ਸੱਤ ਅਪ੍ਰੈਲ ਨੂੰ ਇਹਦੀ ai ਹੋਈ ਸੀਗੀ ਤੇ ਚੌਦਾਂ ਨੂੰ ਡੋਕਾ ਕਰ ਗਈ ਸੀ ਇਹ।
ਅੱਛਾ, ਠੀਕ ਹੈ, ਚੌਦਾਂ ਨੂੰ ਕਰ ਗਈ, ਹਫ਼ਤੇ ਬਾਅਦ ਕਰ ਗਈ ਸੀ ਹਨਾ। ਬਈ ਤੈਨੂੰ ਯਕੀਨ ਆ ਬਈ ਗੱਭਣ ਹੋ ਗਈ ਹੈ ਨਾ?
ਹਫ਼ਤੇ ਬਾਅਦ ਕਰ ਗਈ। ਹਾਂ ਹਾਂ, ਅੱਗੇ ਇੱਕੀਆਂ ਦਿਨਾਂ ਤੋਂ ਰਿੰਗ ਪੈਂਦੀ ਹੈ ਇਹ।
ਇੱਕੀਆਂ ਦਿਨਾਂ ਤੋਂ ਰਿੰਗ ਪੈਂਦੀ ਹੈ, ਠੀਕ ਹੈ।
ਹਾਂ ਹਾਂ ਹਾਂ।
ਹੁਣ ਤਾਂ ਇਹਨੂੰ ਸੈਂਤੀ ਅਠੱਤੀ ਦਿਨ ਹੋ ਗਏ ਅੱਜ ਹਨਾ। ਹਾਂ, ਤੇ ਅੱਜ ਆਹ ਬਾਈ ਦੀ ਝੋਟੀ ਉਹਦੇ ਦੋ ਚਾਰ ਦਿਨ ਪਹਿਲਾਂ ਟੀਕਾ ਇਹਦੇ ਲਾਇਆ ਹੋਇਆ ਸੀਗਾ ਜੀ। ਇਹ ਖਾਲੀ ਚੈੱਕ ਕੀਤੀ ਹੈ ਜੀ, ਪਹਿਲਾਂ ਆਪਣੇ ਤੋਂ ਪਹਿਲਾਂ ਸੀਮਨ ਲੱਗਿਆ ਸੀ, ਇਹ ਖਾਲੀ ਹੈ ਅੱਜ। ਇਹਦਾ ਵੀ ਟ੍ਰੀਟਮੈਂਟ ਤੁਸੀਂ ਇੱਕ ਤਾਂ ਵੀਡੀਓ ਕੱਢ ਕੇ ਦੇਖਿਓ ਜੀ, ਸਾਰੇ ਪਸ਼ੂਆਂ ਦਾ ਫਰਕ ਕਿੰਨਾ ਪਿਆ। ਤੁਹਾਨੂੰ ਖਾਸ ਇੱਕ ਗਾਂ ਦਿਖਾਵਾਂਗੇ ਵੀ ਜਿਹੜੀ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਸੀ ਗਾਂ ਦੀ, ਵੀ ਬਾਈ ਵੇਚਣ ਨੂੰ ਹੀ ਫਿਰਦਾ ਸੀ ਗਾਂ, ਤੇ ਮੈਨੂੰ ਲੱਗਦਾ ਕਿੰਨਾ ਚਿਰ ਹੋ ਗਿਆ ਬਾਈ ਰਹਿੰਦੀ ਨਹੀਂ ਸੀ,
ਆ ਸਾਲ ਹੋ ਗਿਆ ਮਈ ਚੱਲ ਵੀ ਸਾਲ ਹੋ ਗਿਆ ਸੂਈ।
ਮਈ ਚੱਲ ਪਿਆ ਜੀ। ਤੇ ਉਹ ਗਾਂ ਰਹਿੰਦੀ ਨਹੀਂ ਸੀ ਤੇ ਆਹ ਬਾਈ ਦੀ ਝੋਟੀ ਸੀ ਜੀ। ਇਹ ਹੁਣ ਦੋ ਵਾਰੀ ਤਾਰਾਂ ਕਰ ਚੁੱਕੀ ਹੈ ਜੀ ਆਪਣੇ ਸਪਲੀਮੈਂਟ ਦੇਣ ਦੇ ਬਾਵਜੂਦ ਵੀ। ਚਲੋ ਭਲਾ ਮਾੜੀਆਂ ਮੋੜ ਤਾਰਾਂ ਕੀਤੀਆਂ, weight ਵੀ ਅੱਗੇ ਨਾਲੋਂ ਵੱਧ ਗਿਆ। ਤੁਸੀਂ ਚੈੱਕ ਜ਼ਰੂਰ ਕਰਿਓ ਜੀ, ਚਾਰ ਸੱਤ ਅਪ੍ਰੈਲ ਦੀ ਵੀਡੀਓ ਪਾਈ ਹੋਊਗੀ, ਸੱਤ ਜਾਂ ਅੱਠ ਦੀ ਹੋਊਗੀ, ਉਹਦੇ 'ਚ ਚੈੱਕ ਕਰਿਓ ਜੇ, ਚੀਦਾ ਪਿੰਡ ਦੀ ਵੀਡੀਓ ਪਾਈ ਹੋਊਗੀ ਤੇ ਚੈੱਕ ਜ਼ਰੂਰ ਕਰਿਓ ਜੇ ਵੀਡੀਓ। ਆਹ ਗਾਂ ਸੀਗੀ ਜੀ ਉਹ ਵੀਡੀਓ 'ਚ, ਤੁਸੀਂ ਧਿਆਨ ਨਾਲ ਇਹ ਗਾਂ ਦੇਖਿਓ ਜੇ, ਅੱਗੇ ਨਾਲੋਂ ਇਹਦਾ ਪਝੱਤਰ ਪਰਸੈਂਟ ਗਾਂ ਦਾ ਫਰਕ ਪੈ ਗਿਆ ਬਈ। ਪਿਆ ਕਿ ਨਹੀਂ ਬਈ?
ਹਾਂਜੀ, ਪੈ ਗਿਆ। ਤੇ ਪਹਿਲਾਂ ਨਾ ਦੁੱਧ ਹੀ ਸ- ਬਾਰਾਂ ਕਿਲੋ ਦੁੱਧ ਜਦੋਂ ਤੁਹਾਨੂੰ ਦਿਖਾਈ ਆ, ਇਹਦੇ ਥੱਲੇ ਦੁੱਧ ਹੀ ਚਾਰ ਤਿੰਨ ਕਿਲੋ ਹੀ, ਤਿੰਨ ਕਿਲੋ ਸੀ।
ਹਾਂ, ਅੱਛਾ ਤਿੰਨ ਕਿਲੋ ਸੀ, ਹੁਣ ਇਹ ਬਾਰਾਂ ਕਿਲੋ ਕਰ ਗਈ ਹੈ।
ਹੁਣ ਆ ਦਸ ਕਿਲੋ ਕਰ ਗਈ ਫੇਰ।
ਅੱਛਾ ਦਸ ਕਿਲੋ ਕਰ ਗਈ ਹੈ, ਠੀਕ ਹੈ।
ਹਾਂ,
ਤੇ ਜੇ ਉਹਦੀ ਹੀਟ ਬਾਈ ਇਹਨੇ ਕੱਢੀ ਐ, ਉਹਦੀ ਹੀਟ ਆਈ ਸੀ?
ਆਈ ਨਹੀਂ, ਸਾਲ ਹੋ ਗਈ ਆਈ ਨਹੀਂ। ਇਹ ਸੂਣ ਵੇਲੇ ਹੀ ਥੱਲੇ ਬੱਚਾ ਲੇਵੇ ਚ ਡਿੱਗਿਆ ਵਾ ਸੀ। ਉਦੋਂ ਬਾਅਦ ਇਹ ਹੀਟ ਹੀ ਹੀਟ ਚ ਨਹੀਂ, ਛੱਬੀਆਂ ਦਿਨਾਂ ਤੁਸੀਂ ਪਹਿਲਾਂ ਹੀ ਦੱਸਤਾ ਹੀਟ ਚ ਸਹੀ ਨਹੀਂ ਆਉਂਦੀ ਸੀ, ਇਹ ਪੱਚੀਵੇਂ ਦਿਨ ਹੀਟ ਚ ਆਉਂਦੀ ਸੀ।
ਅੱਛਾ, ਨਹੀਂ ਆਉਂਦੀ ਸੀ। ਹਾਂ ਹਾਂ, ਪੱਚੀਵੇਂ ਦਿਨ ਆਉਂਦੀ ਸੀ। ਤੇ ਉਦੋਂ ਬਾਈ ਗਾਂ ਨੈਚੁਰਲ ਕ੍ਰਾਸ ਹੋਈ ਵੀ ਸੀ ਜਦੋਂ ਮੈਂ ਆਇਆ, ਪਰ ਮੈਂ ਬਾਈ ਹਾਂ ਹਾਂ ਮੈਂ ਦੱਸ ਗਿਆ ਸੀ ਬਾਈ ਨੂੰ ਵੀ ਇਹ ਗੱਭਣ ਨਹੀਂ ਹੋਣੀ, ਕਿਉਂ weight ਹੀ ਹੈ ਨਹੀਂ ਸੀਗਾ ਜੀ ਗਾਂ 'ਚ।
ਹਾਂ, ਤੁਸੀਂ ਉਦੋਂ ਹੀ ਦੱਸਤਾ ਸੀ ਅਹ ਰਹਿਣਾ ਨਹੀਂ ਗਏ, ਰਹੀ ਵੀ ਹੈ ਨਹੀਂ ਸੀ।
ਤੇ ਥਣ ਇਹਦੇ ਜਮਾਂ ਚਿੱਟੇ ਹੋਏ ਪਏ ਸੀ। ਤੁਸੀਂ ਹੁਣ ਥਣ ਦੇਖੋ, ਉਹ ਵੀਡੀਓ 'ਚ ਵੀ ਦੇਖਿਓ ਜੀ ਤੁਸੀਂ ਚੰਗੀ ਤਰ੍ਹਾਂ ਦੇਖੋ, ਥਣ ਹੈ ਜਮਾਂ ਗੁਲਾਬੀ ਹੋ ਗਿਆ ਜੀ ਤੇ ਗਾਂ ਦੇ ਚਮਕ ਵੀ ਪੂਰੀ ਆ ਗਈ ਹੈ। ਤੇ ਸਪਲੀਮੈਂਟ ਵੀ ਚਲੋ ਬਾਈ ਨੇ ਜਿਵੇਂ ਮੈਂ ਦੱਸਿਆ, ਇਹਨੇ ਮੈਨੂੰ ਮੇਰੇ ਹਿਸਾਬ ਨਾਲ ਪਿੰਡ ਦੀ ਜੂਹ ਨਹੀਂ ਟੱਪਣ ਦਿੱਤਾ ਬਾਈ ਨੇ ਜੀ। ਤੇ ਪਹਿਲਾਂ ਜਾ ਕੇ ਸਪਲੀਮੈਂਟ ਬਾਈ ਲੈ ਆਇਆ ਤੇ ਉਦੋਂ ਤੇ ਰੈਗੂਲਰ ਚੱਲ ਰਹੇ ਆ। ਥੋੜਾ ਜਿਹਾ ਚਿਰ ਬਾਈ ਕਹਿੰਦਾ ਵੀ ਮੇਰੇ ਤੋਂ ਵੀ ਨਹੀਂ ਪਿਆ ਸਪਲੀਮੈਂਟ, ਇਹਨੂੰ ਬੋਵੀਮੈਨ ਬੀ ਅਲਟਰਾ ਪਾਊਡਰ ਪਾਇਆ ਸੀਗਾ ਜੀ, ਠੀਕ ਹੈ, ਐਨਰ ਬੂਸਟ ਪਾਊਡਰ ਪਾਇਆ ਸੀ ਤੇ ਵੈਟ ਬਲੱਡ ਦਿੱਤਾ ਸੀ ਬਾਈ।
ਹਾਂ, ਇੱਕ ਲੀਟਰ ਤੇ ਆ ਦੂਜਾ ਹੀ ਚੱਲੀ ਜਾਂਦਾ।
ਅੱਛਾ, ਇੱਕ ਲੀਟਰ ਵੈਟ ਬਲੱਡ ਇਹਨੂੰ ਹੁਣ ਤੱਕ ਪਾਇਆ ਜੀ, ਮਤਲਬ ਡੇਢ ਲੀਟਰ ਵੈਟ ਬਲੱਡ ਹੁਣ ਤੱਕ ਇਹਨੂੰ ਪੈ ਗਿਆ। ਤੇ ਹੋਰ ਤਾਂ ਕੁਝ ਨਹੀਂ ਦਿੱਤਾ ਨਾ, ਇਹੀ ਸੀਗਾ।
ਨਾ ਹੋਰ ਕੁਛ, ਇਹੀ ਵੀ ਆ ਬਸ।
ਤੇ ਇਹਨੂੰ ਆਪਾਂ ਪਾਇਆ ਸੀ ਡਾਈਟਮੈਂਟ ਪੀ ਹਨਾ, ਆਹ ਝੋਟੀ ਨੂੰ ਹਨਾ, ਤੇ ਫਰਕ ਪਿਆ ਬਹੁਤ ਹਨਾ ਬਾਈ।
ਹਾਂਜੀ ਹਾਂਜੀ, ਉਹ ਹਾਂ, ਇਹ ਦੂਜੀ ਵਾਰ ਆਈ ਗਈ ਇਹ ਹੀਟ ਚ ਹੁਣ।
ਅੱਛਾ, ਦੂਜੀ ਵਾਰੀ ਆ ਗਈ, ਥੋੜੀਆਂ ਥੋੜੀਆਂ ਤਾਰਾਂ ਕਰਦੀ ਉਹ ਅੰਦਰੋਂ ਤਿਆਰ ਹੋਣ ਲੱਗ ਗਈ ਆ।
ਹਾਂ, ਥੋੜ੍ਹੀਆਂ ਹੀ ਕਰ।
ਤੇ ਇਹਨਾਂ ਨੂੰ ਵੀ ਪਾ ਰਿਹਾ ਕੱਟੀਆਂ ਨੂੰ ਵੀ।
ਹਾਂ, ਸਾਰਿਆਂ ਨੂੰ ਪਾਈ ਜਾਂਦੇ ਆ। ਆ ਵੀ ਅੱਗੇ ਨੂੰ ਆਹ ਇਹਦਾ ਵੀ ਬਹੁਤ ਫਰਕ ਪੈ ਗਿਆ, ਅੱਗੇ ਤਾਂ ਜਮੀ ਘਸੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਨਾ ਬਾਈ ਯਾਰ ਮੇਰੇ ਡਾਕਟਰ ਭਰਾ ਗੁੱਸਾ ਨਾ ਕਰਿਆ ਕਰੋ, ਮੇਰਾ ਇਹ ਕੰਮ ਆ ਬਾਈ, ਮੈਂ ਰਿਜ਼ਲਟ ਦਿਖਾਉਣੇ ਆਪਦੇ, ਵੀ ਆਪਾਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਹਿੰਦੇ। ਦੇਖੋ ਜੀ, ਅਗਲਾ ਕਹਿੰਦਾ ਵੀ ਯਾਰ ਡਾਕਟਰ ਨੇ ਟੀਕਾ ਭਰਿਆ, ਤੇ ਇਹ ਤਾਂ ਕਨਫਰਮ ਗੱਲ ਆ ਵੀ ਜੇ ਹੁਣ ਜੇ ਬਾਈ ਨੂੰ ਸਾਲ ਹੋ ਗਿਆ ਟੀਕੇ ਭਰਾਉਂਦੇ ਨੂੰ ਤਾਂ ਡਾਕਟਰ ਹੀ ਟੀਕਾ ਭਰ ਕੇ ਜਾਊਗਾ, ਹੁਣ ਬਾਈ ਆਪ ਤਾਂ ਭਰਨ ਨਹੀਂ ਲੱਗਿਆ ਨਾ। ਵੀ ਗੁੱਸਾ ਨਾ ਕਰਿਆ ਕਰੋ ਬਾਈ, ਆਪਾਂ ਭਰਾ ਹੀ ਆ ਸਾਰੇ ਹਨਾ। ਬਈ ਮੈਂ ਕਿਸੇ ਤੇ ਲਾ ਕੇ ਗੱਲ ਕਦੇ ਕੀਤੀ ਨਹੀਂ, ਨਾ ਮੈਂ ਕਿਸੇ ਡਾਕਟਰ ਨੂੰ ਮਾੜਾ ਕਿਹਾ ਹਨਾ, ਪਰ ਕਈ ਵਾਰੀ ਕਿਸੇ ਦੇ ਹਿਸਾਬ 'ਚ ਨਹੀਂ ਆਉਂਦਾ। ਹੁਣ ਇਹ ਗਾਂ ਨੂੰ ਸਪਲੀਮੈਂਟ ਦੀ ਲੋੜ ਸੀ, ਆਪਾਂ ਸਪਲੀਮੈਂਟ ਦੇਤਾ, ਗਾਂ ਖੁੱਲ ਕੇ ਹੀਟ 'ਚ ਆ ਗਈ ਬਈ, ਗਾਂ ਨੇ ਗੱਭਣ ਹੋ ਜਾਣਾ। ਅੱਜ ਇਹਦੇ ਪਾਈਪਰ ਦਾ ਸੀਮਨ ਲਾਤਾ ਆਪਾਂ, ਠੀਕ ਹੈ। ਵੀ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਗੀ, ਪਰ ਮੇਰਾ ਬਈ ਇਹ ਹੱਕ ਆ, ਮੇਰਾ ਪੇਜ ਬਣਿਆ, ਮੇਰਾ ਚੈਨਲ ਬਣਿਆ, ਮੈਂ ਲੋਕਾਂ ਨੂੰ ਰਿਜ਼ਲਟ ਦਿਖਾਉਣੇ ਆ ਆਪਦੇ। ਇਕੱਲੇ ਟੀਕੇ ਭਰ ਭਰ ਨਹੀਂ ਛੱਡਣੇ ਯਾਰ ਬਈ ਆਹ ਟੀਕਾ ਭਰਤਾ, ਮੱਝ ਸਾਹਣ ਤੋਂ ਰਹਿੰਦੀ ਨਹੀਂ ਸੀ, ਬਾਅਦ ਚ ਦਿਖਾਉਣਾ ਵੀ ਆ ਵੀ ਆਹ ਗੱਭਣ ਵੀ ਹੋਈ ਖੜੀ ਆ ਬਈ, ਠੀਕ ਹੈ। ਫੇਰ ਹੀ ਲੋਕਾਂ ਦਾ ਯਕੀਨ ਬਣਦਾ ਨਾ। ਇਕੱਲੇ ਟੀਕੇ ਭਰ ਭਰ ਜੇ ਮੈਂ ਵੀਡੀਓ ਪਾਈ ਜਾਊਂਗਾ ਤੇ ਕਿਸੇ ਨੂੰ ਰਿਜ਼ਲਟ ਨਾ ਮਿਲੂਗਾ। ਫੀਡਬੈਕ ਤਾਂ ਜ਼ਰੂਰੀ ਹੈ ਨਾ। ਹੁਣ ਮੈਨੂੰ ਫੀਡਬੈਕ ਵਾਸਤੇ ਮੈਂ ਵੀਡੀਓ ਬਣਾਊਂਗਾ ਬਈ, ਤੇ ਤੁਸੀਂ ਬਈ ਐ ਗੁੱਸਾ ਨਾ ਕਰਿਆ ਕਰੋ। ਦੇਖੋ ਮੈਂ ਤਾਂ ਕਿਤੇ ਆਉਣਾ, ਅੜੇ ਕੇਸ ਤੇ ਆਉਣਾ, ਤੇ ਆਉਣਾ ਤਾਂ ਤੁਸੀਂ ਆ ਬਾਈਆਂ ਦੇ ਰੈਗੂਲਰ ਹਨਾ। ਗੁੱਸਾ ਨਾ ਕਰਿਆ ਕਰੋ, ਕੋਈ ਡਾਕਟਰ ਸਾਰੇ ਆਪਾਂ ਭਰਾ ਹੀ ਆ, ਮੈਂ ਵੀ ਪ੍ਰਾਈਵੇਟ ਡਾਕਟਰ ਹੀ ਆ, ਕੋਈ ਮੈਂ ਸਰਕਾਰੀ ਨਹੀਂਗਾ। ਤੇ ਚਲੋ ਸਰਕਾਰੀ ਪ੍ਰਾਈਵੇਟ ਸਾਰੇ ਆਪਾਂ ਭਰਾ ਹੀ ਆ, ਆਪਾਂ ਕਿਸੇ ਤੇ ਲਾ ਕੇ ਗੱਲ ਕਦੇ ਨਹੀਂ ਕੀਤੀ, ਗੁੱਸਾ ਨਾ ਕਰਿਆ ਕਰੋ ਬਾਈ, ਠੀਕ ਆ। ਆਪਾਂ ਭਰਾਵਾਂ ਵਾਂਗੂ ਸਾਰਿਆਂ ਨੇ ਕੰਮ ਕਰਨਾ। ਦੇਖੋ ਤੁਹਾਡੇ ਤੋਂ ਨਹੀਂ ਮੰਨ ਲਓ ਗੱਭਣ ਹੋਈ, ਚਲ ਆਪਾਂ ਮੰਨ ਲਓ ਗੱਭਣ ਹੋ ਗਈ ਆ ਮੱਝ, ਤੇ ਚਲੋ ਬਾਈ ਦਾ ਫਾਇਦਾ ਹੋਣਾ ਚਾਹੀਦਾ ਨਾ। ਜੇ ਫਾਰਮਰ ਜਿਉਂਦਾ, ਇਹਨਾਂ ਕੋਲੇ ਪਸ਼ੂ ਰੱਖੇ ਆ, ਫੇਰ ਹੀ ਆਪਣਾ ਕੰਮ ਹੈ, ਠੀਕ ਹੈ। ਜੇ ਹੁਣ ਮੈਂ ਕਿੰਨਾ ਕੁ ਚਿਰ ਆਈ ਜਾਣਾ ਰੈਗੂਲਰ, ਮੈਂ ਆਉਣਾ ਤਾਂ ਤੁਸੀਂ ਆ ਨਾ। ਜੇ ਬਾਈ ਪਸ਼ੂ ਰੱਖੀ ਰੱਖੂਗਾ, ਹੁਣ ਜੇ ਮੱਝ ਤੇ ਉਹ ਗਾਂ ਬਾਈ ਵੇਚ ਦਿੰਦਾ ਤਾਂ ਤੁਹਾਡੀ ਫੀਲਡ 'ਚੋਂ ਹੀ ਬਾਈ ਦੋ ਪਸ਼ੂ ਘਟਣੇ ਸੀਗੇ। ਮੇਰਾ ਇਹਦੇ 'ਚ ਕੋਈ ਲਾਸ ਨਹੀਂ ਸੀ, ਆਪਣੀ ਰੱਬ ਦੀ ਕਿਰਪਾ ਨਾਲ ਬਹੁਤ ਸੋਹਣੀ ਫੀਲਡ ਬਣੀ ਵੀ ਹੈ, ਮੇਰੇ ਕੋਲੇ ਬਹੁਤ ਵਧੀਆ ਕੰਮ ਆ। ਪਰ ਜਦੋਂ ਲੋਕ ਮੈਨੂੰ ਕਹਿੰਦੇ ਆ ਬਈ ਆਪਾਂ ਨੂੰ ਆਉਣਾ ਪੈਂਦਾ, ਜੇ ਆਪਾਂ ਰਿਜ਼ਲਟ ਦਿਖਾਉਣੇ ਆ ਤਾਂ ਆਪਾਂ ਲੋਕਾਂ ਨੂੰ ਦਿਖਾਉਣੇ ਆ ਰਿਜ਼ਲਟ, ਤਾਂ ਮੈਨੂੰ ਇਹ ਹੁੰਦਾ ਵੀ ਕੋਈ ਪਸ਼ੂ ਛੱਡੇ ਨਾ, ਠੀਕ ਹੈ। ਮੈਨੂੰ ਕੋਈ ਗੁੱਸਾ ਨਹੀਂ, ਮੇਰੀ ਫੀਲਡ 'ਚ ਵੀ ਡਾਕਟਰ ਆਉਂਦੇ ਆ, ਠੀਕ ਹੈ ਨਾ। ਮੈਂ ਕੋਈ ਰੱਬ ਨਹੀਂਗਾ, ਮੈਂ ਵੀ ਕੰਮ ਕਰਦਾ, ਪਰ ਮੇਰੀ ਫੀਲਡ ਕਈ ਵਾਰੀ ਮੇਰੇ ਤੋਂ ਪਸ਼ੂ ਵੀਰ ਜਾਂਦਾ, ਮੈਨੂੰ ਕੋਈ ਗੁੱਸਾ ਨਹੀਂ। ਕੋਈ ਠੋਕ ਕੇ ਵੀਡੀਓ ਪਾ ਦੇ ਵੀ ਇਹ ਡਾਕਟਰ ਕਹਿੰਦੇ ਤੋਂ ਪਸ਼ੂ ਨਹੀਂ ਰਿਹਾ ਸੀ, ਗੱਭਣ ਕਰਤਾ ਹਨਾ। ਜੇ ਕੋਈ ਮੰਨ ਲਓ ਕਰ ਸਕਦਾ ਤਾਂ ਕਰ ਲੇ, ਆਪਾਂ ਨੂੰ ਕੋਈ ਗੁੱਸਾ ਨਹੀਂ। ਇਹ ਇਹ ਗੱਲ ਤੇ ਗੁੱਸਾ ਨਾ ਕਰਿਆ ਕਰੋ ਬਈ। ਅੱਗੇ ਮੈਂ ਚੜੈਕ ਪਿੰਡ ਦੀ ਵੀਡੀਓ ਪਾਈ ਸੀ, ਉੱਥੇ ਉਹ ਡਾਕਟਰ ਉਹਨਾਂ ਦੇ ਆਉਣਾ ਹੀ ਹਟ ਗਏ, ਇਹ ਚੀਜ਼ ਨਾ ਕਰਿਆ ਕਰੋ ਯਾਰ। ਦੇਖੋ ਬੰਦੇ ਦੀ ਮਜਬੂਰੀ ਆ, ਜਦੋਂ ਹੁਣ ਆਪਣਾ ਉਹਦੇ ਪਸ਼ੂ ਨਹੀਂ ਰਿਹਾ ਤਾਂ ਅਗਲੇ ਨੇ ਤਾਂ ਬਾਈ ਕੋਈ ਹੂਲਾ ਫੱਕਣਾ। ਆਪਾਂ ਹੁਣ ਮੰਨ ਕੇ ਚਲੋ ਇੱਕ ਡਾਕਟਰ ਤੋਂ ਨਹੀਂ ਸਹੀ ਹੁੰਦੇ ਤਾਂ ਦੂਜੇ ਡਾਕਟਰ ਦੀ ਰਾਏ ਲੈਣਾ ਹੀ ਆ। ਜੇ ਬਾਈ ਨੇ ਵੀਡੀਓ ਦੇਖੀ, ਉਹਨੂੰ ਰਿਜ਼ਲਟ ਲੱਗਿਆ ਤਾਂ ਤੁਹਾਡੇ ਸਾਹਮਣੇ ਰਿਜ਼ਲਟ ਬਾਈ ਆ ਗਿਆ, ਠੀਕ ਹੈ। ਇਹ ਚੀਜ਼ ਦਾ ਗੁੱਸਾ ਨਾ ਕਰਿਆ ਕਰੋ, ਇਹ ਐਡੀ ਗੱਲ ਨਹੀਂ ਗੀ ਕੋਈ ਬਈ। ਕੰਮ ਕਰਨਾ ਆਪਾਂ ਸਾਰਿਆਂ ਨੇ ਹੀ ਕਰਨਾ ਫੀਲਡ 'ਚ, ਮੈਂ ਕਰਦਾ ਕੋਈ, ਤੁਸੀਂ ਕਰਦੇ ਆ, ਸਾਰੇ ਕੰਮ ਕਰਦੇ ਆ, ਹਰੇਕ ਦੇ ਰਿਜ਼ਲਟ ਆ। ਕੋਈ ਸੋਸ਼ਲ ਮੀਡੀਆ ਤੇ ਪਾਉਂਦਾ, ਕੋਈ ਨਹੀਂ ਪਾਉਂਦਾ, ਹਨਾ। ਜੇ ਤੁਹਾਡੇ ਰਿਜ਼ਲਟ ਆਉਂਦੇ ਤੁਸੀਂ ਵੀ ਪਾਓ ਬਾਈ, ਵਧੀਆ ਗੱਲ ਆ, ਕਿਸੇ ਨੂੰ ਦਿਖਾਓ ਹਨਾ ਵੀ ਹਾਂ ਅਸੀਂ ਵੀ ਯਾਰ ਗੱਭਣ ਕੀਤੀ ਆ, ਆ ਦੋ ਸਾਲ ਹੋ ਗਏ ਸੀ, ਤਿੰਨ ਸਾਲ ਹੋ ਗਏ ਸੀ ਹਨਾ। ਪਰ ਆਪਾਂ ਪਾਉਣੇ ਆ ਤੇ ਅਗਲਾ ਬੋਲਦਾ ਬਾਈ, ਆਪਾਂ ਨਹੀਂ ਬੋਲਦੇ। ਬਾਈ ਨੇ ਬੋਲਿਆ ਵੀ ਹਾਂ ਬਈ ਆਪਣੀ ਮੱਝ ਗੱਭਣ ਹੋ ਗਈ ਆ ਤੇ ਗਾਂ 'ਚ ਫਰਕ ਪਿਆ। ਬਾਕੀ ਤੁਸੀਂ ਵੀਡੀਓ ਚੈੱਕ ਕਰ ਸਕਦੇ ਆ, ਕੋਈ ਐ ਨਹੀਂ ਵੀ ਆਪਾਂ ਫੇਕ ਵੀਡੀਓ ਬਣਾਉਣੇ ਆ, ਠੀਕ ਆ। ਸਾਰੇ ਬੰਦਿਆਂ ਨੂੰ ਪਤਾ ਹੀ ਹੈ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ ਤੇ ਜਿਹੜੇ ਆਪਣੀਆਂ ਡੇਲੀ ਵੀਡੀਓ ਵੇਖਦੇ ਆ। ਸਹੀ ਗੱਲ ਹੈ ਕਿ ਨਹੀਂ ਬਾਈ?
ਹਾਂਜੀ।
ਹਨਾ, ਜੇ ਰਿਜ਼ਲਟ ਹੈਗਾ ਫੇਰ ਹੀ ਤੁਸੀਂ ਆਪਾਂ ਨੂੰ ਸੱਦਿਆ।
ਹਾਂਜੀ ਹਾਂਜੀ।
ਹੁਣ ਕਿੰਨੇ ਮੇਰੇ ਹਿਸਾਬ ਨਾਲ ਮਹੀਨੇ ਤੋਂ ਦੋ ਮਹੀਨਿਆਂ ਤੋਂ ਵੀਡੀਓ ਦੇਖਦੇ ਹੋਵੋਗੇ, ਕੋਈ ਐ ਤਾਂ ਹੈ ਨਹੀਂ ਮੇਰੀ ਇੱਕ ਵੀਡੀਓ ਵੇਖ ਕੇ ਹੀ ਸੱਦ ਲਿਆ ਹਨਾ।
ਨਹੀਂ ਨਹੀਂ, ਡੇਲੀ ਡੇਲੀ ਦੇਖਦਾ ਨਾ, ਦੋ ਮਹੀਨੇ ਹੋ ਗਏ ਤੁਹਾਡੀ ਵੀਡੀਓ ਪੈਂਦੇ ਨੂੰ।
ਜੇ ਪਹਿਲਾਂ ਤੁਸੀਂ ਮੇਰੀਆਂ ਵੀਡੀਓ ਦੋ ਮਹੀਨੇ ਡੇਢ ਮਹੀਨਾ ਵੇਖਿਆ ਤਾਂ ਮੈਨੂੰ ਸੱਦਿਆ ਨਾ, ਫੇਰ ਹੀ ਸੱਦਿਆ ਨਾ।
ਫੇਰ ਫੇਰ ਹੀ ਸੱਦਿਆ ਜੀ। ਹਾਂਜੀ।
ਹੁਣ ਜੇ ਮੈਂ ਇੱਕ ਮੱਝ ਚੈੱਕ ਕਰਕੇ ਗੱਭਣ ਪਾ ਦੂੰਗਾ ਬਈ, ਫਿਰ ਉਵੇਂ ਨਹੀਂ ਨਾ ਗੱਲ ਬਣਨੀ ਗੀ।
ਹਾਂਜੀ ਹਾਂਜੀ।
ਹਾਂ, ਕੋਈ ਕੋਈ ਚੱਕਰ ਨਹੀਂ ਬਈ, ਤੇ ਕੋਈ ਲੋੜ ਵੀ ਹੁੰਦੀ ਹੈ ਕੋਈ ਮਰਜ਼ੀ ਫੋਨ ਕਰਿਓ, ਕੋਈ ਚੱਕਰ ਨਹੀਂਗਾ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਵੱਧ ਤੋਂ ਵੱਧ, ਤੇ ਰਿਜ਼ਲਟ ਦੱਸਿਓ ਆਪਣਾ ਕਿਵੇਂ ਲੱਗਿਆ ਜੀ ਸਪਲੀਮੈਂਟ ਦਾ। ਤੇ ਕਿਸੇ ਦਾ ਪਸ਼ੂ ਰਿਪੀਟਰ ਆ ਕੋਈ ਤਾਂ ਤੁਸੀਂ ਮੈਨੂੰ ਮੇਰੇ ਪੰਜਾਬ ਟੂਰ ਗਰੁੱਪ ਵਾਲੇ ਨੰਬਰ ਐਡ ਹੋਣ ਵਾਸਤੇ ਤੇ ਮੇਰੇ WhatsApp number ਤੇ ਹੈਲੋ ਲਿਖ ਕੇ ਭੇਜ ਦਿਓ ਜੀ। ਆਪਾਂ ਟੂਰ 'ਚ ਕੰਮ ਕਰੀਦਾ ਆਲ ਪੰਜਾਬ ਹੀ, ਤੇ ਜ਼ਰੂਰ ਆਵਾਂਗੇ ਜੀ ਜੇ ਕੋਈ ਬੁਲਾਉਂਦਾ ਤਾਂ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਧੰਨਵਾਦ।